ਸਿੱਖ ਇਤਿਹਾਸ ਵਿੱਚ ਬਹੁਤ ਹੀ ਵੱਡਾ ਸਥਾਨ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ, ਚਾਂਦਨੀ ਚੌਂਕ ਦੇ ਆਪਾਂ ਅੱਜ ਦਰਸ਼ਨ ਕਰਨ ਆਏ ਹਾਂ ਆਪਣੇ ਪਰਿਵਾਰ ਦੇ ਨਾਲ। ਇਹ ਮਹਾਨ ਸਥਾਨ ਦਿੱਲੀ ਦੇ ਵਿੱਚ ਸਥਿਤ ਹੈ। ਤੁਸੀਂ ਸਭ ਜਾਣਦੇ ਹੋ, ਇਸ ਸਥਾਨ ਦੇ ਉੱਪਰ ਬਹੁਤ ਵੱਡੀ ਕੁਰਬਾਨੀ ਸਿੱਖ ਇਤਿਹਾਸ ਦੇ ਨਾਲ ਜੁੜੀ ਹੋਈ ਆ। ਇਸ ਮੁਬਾਰਕ ਸਥਾਨ ਦੇ ਉੱਤੇ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਹੋਈ ਸੋਲਾਂ ਸੌ ਪਚੱਤਰ ਨੂੰ। ਇਸ ਸ਼ਹਾਦਤ ਦੇ ਬਹੁਤ ਸਾਰੇ ਪੰਨੇ ਤੇ ਬਹੁਤ ਸਾਰੇ ਸਵਾਲ ਅੱਜ ਵੀ ਬਹੁਤ ਸਾਰੇ ਜਵਾਬ ਮੰਗਦੇ ਨੇ। ਤੁਸੀਂ ਸਭ ਜਾਣਦੇ ਹੋ ਕਿ ਇਸ ਸ਼ਹਾਦਤ ਦੇ ਨਾਲ ਜਿਹੜਾ ਸੀ ਇੱਕ ਉਸ ਮਾਹੌਲ ਨੂੰ ਠੱਲ ਪਾਈ ਗਈ ਸੀ, ਜਿਸ ਮਾਹੌਲ ਨੇ ਬਹੁਤ ਜ਼ਿਆਦਾ। ਸੀਸਗੰਜ ਸਾਹਿਬ ਜੋੜਾ ਘਰ ਦੇ ਵਿੱਚ ਆਪਾਂ ਇੱਥੇ ਆਏ ਹੋਏ ਹਾਂ ਦਰਸ਼ਨ ਕਰਨ। ਇਸ ਪਹਿਲਾਂ ਜੋੜੇ ਜਮ੍ਹਾਂ ਕਰਾਵਾਂਗੇ। ਇਹ ਸਥਾਨ ਜੋ ਕਦੀ ਜ਼ੁਲਮ ਦਾ ਕੇਂਦਰ ਹੁੰਦਾ ਸੀ, ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕੁਰਬਾਨੀ ਸਦਕਾ ਇਹ ਪੂਜਣ ਯੋਗ ਹੋ ਗਿਆ। ਇਸ ਸਥਾਨ ਨੂੰ ਨਤਮਸਤਕ ਹੋ ਕੇ ਹਰ ਮਨੁੱਖ ਦਾ ਮਨ, ਹਰ ਸਿੱਖ ਦਾ ਮਨ ਜਿਹੜਾ ਆ ਉਹ ਸ਼ਰਧਾ ਭਾਵਨਾ ਦੇ ਨਾਲ ਭਰ ਜਾਂਦਾ ਆ। ਹਰ ਇੱਕ ਸਿੱਖ ਦੀ ਅੱਖ ਦੇ ਵਿੱਚ ਅਥਰੂ ਆ ਜਾਂਦੇ ਨੇ ਉਸ ਮਹਾਨ ਕੁਰਬਾਨੀ ਨੂੰ ਯਾਦ ਕਰਕੇ ਕਿ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਏਡੀ ਵੱਡੀ ਕੁਰਬਾਨੀ, ਏਡੀ ਵੱਡੀ ਸ਼ਹਾਦਤ ਜਿਹੜੀ ਸੀ, ਇਹ ਵਿਸ਼ਵ ਦੇ ਵਿੱਚ ਸ਼ਾਇਦ ਕੋਈ ਪਹਿਲਾ ਹੀ ਇਹ ਪੱਖ ਹੋਵੇਗਾ ਜਾਂ ਪਹਿਲਾ ਹੀ ਇਸ ਤਰ੍ਹਾਂ ਦੀ ਕੁਰਬਾਨੀ ਹੋਵੇਗੀ। ਤੇ ਬਹੁਤ ਸਾਰੇ ਲੋਕ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਯਾਦ ਤਾਂ ਕਰਦੇ ਨੇ ਕੁਝ ਲੋਕ ਕੌਮਾਂ ਦੇ, ਲੇਕਿਨ ਉਸ ਕੌਮ ਦਾ ਮੁੱਲ ਨਹੀਂ ਪਾਉਂਦੇ, ਉਸ ਕੌਮ ਨੂੰ ਸਤਿਕਾਰ ਨਹੀਂ ਦਿੰਦੇ। ਕਈ ਲੋਕ ਤਾਂ ਉਸ ਕੌਮ ਨੂੰ ਅੱਤਵਾਦੀ ਤੱਕ ਵੀ ਕਹਿ ਦਿੰਦੇ ਨੇ, ਜਿਹਦਾ ਮਨ ਨੂੰ ਬੜਾ ਦੁੱਖ ਹੁੰਦਾ ਆ। ਇਸ ਸਥਾਨ ਤੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੁੰਦੀ ਆ ਤਾਂ ਉਸ ਤੋਂ ਪਹਿਲਾਂ ਭਾਈ ਸਤੀ ਦਾਸ, ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ ਦੀ ਬਹੁਤ ਵੱਡੀ ਕੁਰਬਾਨੀ ਹੈ। ਇਹ ਇਲਾਕਾ ਤੁਸੀਂ ਵੇਖ ਸਕਦੇ ਹੋ ਦਿੱਲੀ ਦਾ ਚਾਂਦਨੀ ਚੌਂਕ ਦਾ ਉਹ ਇਲਾਕਾ, ਜਿੱਥੇ ਜਿਹੜੀਆਂ ਨੇ ਬਹੁਤ ਵੱਡੀਆਂ ਸੋਲਾਂ ਸੌ ਪਚੱਤਰ ਨੂੰ ਸੋਲਾਂ ਸੌ ਪਚੱਤਰ ਨੂੰ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਇੱਥੇ ਸ਼ਹਾਦਤ ਹੁੰਦੀ ਆ। ਉਸ ਸ਼ਹਾਦਤ ਤੋਂ ਬਾਅਦ ਭਾਈ ਜੈਤਾ ਜੀ, ਭਾਈ ਲੱਖੀ ਸ਼ਾਹ ਵੰਜਾਰਾ ਜੀ, ਜੋ ਬਹੁਤ ਵੱਡੀ ਆਪਣੀ ਵੀ ਸੇਵਾ ਨਿਭਾਉਂਦੇ ਨੇ। ਤੁਸੀਂ ਸਭ ਜਾਣਦੇ ਹੋ ਕਿ ਭਾਈ ਜੈਤਾ ਜੀ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਜਿਹੜਾ ਸੀ ਅਨੰਦਪੁਰ ਸਾਹਿਬ ਪਹੁੰਚਾਇਆ ਤੇ ਭਾਈ ਲੱਖੀ ਸ਼ਾਹ ਵੰਜਾਰਾ ਜੀ ਨੇ ਆਪਣੇ ਘਰ ਦੇ ਵਿੱਚ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਧੜ ਦਾ ਦਾ ਸੰਸਕਾਰ ਕਰਕੇ ਇੱਕ ਮਹਾਨ ਸੇਵਾ ਦਾ ਮਾਣ ਖੱਟਿਆ, ਜੋ ਇਤਿਹਾਸ ਦੇ ਪੰਨਿਆਂ ਦੇ ਵਿੱਚ ਅੱਜ ਉਹ ਸਥਾਨ ਨਤਮਸਤਕ ਹੋਣ ਯੋਗ ਹੋ ਗਏ ਨੇ। ਇਹ ਇੱਕ ਬਹੁਤ ਵੱਡੀ ਗੱਲ ਸੀ ਸਿੱਖ ਇਤਿਹਾਸ ਦੇ ਵਿੱਚ। ਤੇ ਉਦੋਂ ਬਾਅਦ ਤੁਸੀਂ ਸਭ ਜਾਣਦੇ ਹੋ ਕਿ ਘਟਨਾਵਾਂ ਵਾਪਰੀਆਂ ਇਸ ਦਿੱਲੀ ਦੇ ਵਿੱਚ, ਚੁਰਾਸੀ ਦੀਆਂ ਜਿਹੜੀਆਂ ਘਟਨਾਵਾਂ ਵਾਪਰੀਆਂ ਨੇ, ਉਦੋਂ ਪਤਾ ਨਹੀਂ ਕੁਝ ਕੁ ਲੋਕਾਂ ਨੂੰ ਕਿਉਂ ਨਹੀਂ ਯਾਦ ਰਿਹਾ ਸਿੱਖਾਂ ਦੀ ਇਸ ਵੱਡੀ ਕੁਰਬਾਨੀ ਨੂੰ। ਜਿਹੜੇ ਕਹਿੰਦੇ ਨੇ, ਕਈ ਸ਼ਬਦ ਵਰਤਦੇ ਨੇ ਕੁਝ ਕੁ ਲੋਕ, ਉਹਨਾਂ ਨੂੰ ਇਹ ਦਿਨ ਯਾਦ ਰੱਖਣਾ ਚਾਹੀਦਾ ਸੀ ਕਿ ਭਈ ਐਡੀ ਵੱਡੀ ਕੁਰਬਾਨੀ ਨੂੰ ਜਿਨ੍ਹਾਂ ਨੇ ਕੀਤੀ, ਅਸੀਂ ਉਹਨੂੰ ਯਾਦ ਰੱਖੀਏ। ਕਿਸੇ ਵੀ ਕੌਮ ਦੇ ਵਿੱਚ ਸਾਰੇ ਲੋਕ ਮਾੜੇ ਨਹੀਂ ਹੁੰਦੇ ਤੇ ਨਾ ਹੀ ਸਾਰੇ ਚੰਗੇ ਹੁੰਦੇ ਨੇ। ਹਰੇਕ ਕੌਮ ਦੇ ਵਿੱਚ ਕੁਝ ਕੁ ਲੋਕ ਮਾੜੇ ਹੁੰਦੇ ਨੇ ਤੇ ਬਹੁਤ ਗਿਣਤੀ ਉਹਨਾਂ 'ਚ ਚੰਗਿਆਂ ਲੋਕਾਂ ਦੀ ਹੁੰਦੀ ਹੈ, ਚਾਹੇ ਉਹ ਮੁਸਲਮਾਨ ਕੌਮ ਹੋਵੇ, ਚਾਹੇ ਹਿੰਦੂ ਕੌਮ ਹੋਵੇ, ਚਾਹੇ ਸਿੱਖ ਹੋਵੇ, ਚਾਹੇ ਈਸਾਈ ਹੋਵੇ। ਇਸ ਸਥਾਨ ਦੀ ਖੋਜ ਫਿਰ ਇਸ ਇਲਾਕੇ ਦੇ ਜਿਹੜਾ ਰਾਜਾ ਸੀ ਸਰਦਾਰ ਬਘੇਲ ਸਿੰਘ, ਜਿਨ੍ਹਾਂ ਦਾ ਅੰਬਾਲੇ ਤੋਂ ਲੈ ਕੇ ਜਮਨਾ ਤੱਕ ਰਾਜ ਸੀ, ਉਸ ਮਹਾਨ ਸ਼ਖਸੀਅਤ ਨੇ, ਉਸ ਮਹਾਨ ਜਰਨੈਲ ਨੇ ਇਸ ਇਲਾਕੇ ਦੀ ਖੋਜ ਕੀਤੀ ਤਾਂ ਫਿਰ ਇੱਥੇ ਗੁਰਦੁਆਰਾ ਸਾਹਿਬ ਜਿਹੜਾ ਸੀ ਸੁਸ਼ੋਭਿਤ ਕੀਤੇ। ਦਿੱਲੀ ਦੇ ਜਿੰਨੇ ਵੀ ਗੁਰਦੁਆਰਾ ਸਾਹਿਬਾਨ ਨੇ, ਉਹ ਸਰਦਾਰ ਬਘੇਲ ਸਿੰਘ ਜੀ ਦੀ ਬਹੁਤ ਵੱਡੀ ਦੇਣ ਆ। ਤੁਹਾਨੂੰ ਪਤਾ ਕਿ ਸਤਾਰਾਂ ਸੌ ਤਿਰਾਸੀ ਨੂੰ ਦਿੱਲੀ ਸਿੱਖਾਂ ਨੇ ਪੰਦਰਵੀਂ ਵਾਰ ਫਤਿਹ ਕੀਤੀ ਸੀ ਤੇ ਉੱਥੋਂ ਹੀ ਫਿਰ ਔਰੰਗਜ਼ੇਬ ਦਾ ਤਖਤੇ ਤਾਊਸ ਪੁੱਟ ਕੇ ਲੈ ਕੇ ਗਏ ਸਨ ਸਿੱਖ ਜਰਨੈਲ, ਜਿਨ੍ਹਾਂ ਵਿੱਚ ਸਰਦਾਰ ਜੱਸਾ ਸਿੰਘ ਰਾਮਗੜੀਆ, ਜੱਸਾ ਸਿੰਘ ਆਹਲੂਵਾਲੀਆ ਅਤੇ ਹੋਰ ਬਹੁਤ ਸਰਦਾਰ ਬਘੇਲ ਸਿੰਘ, ਭਾਈ ਮਹਾ ਸਿੰਘ ਅਤੇ ਹੋਰ ਬਹੁਤ ਸਾਰੇ ਯੋਧੇ ਸਨ, ਜਿਨ੍ਹਾਂ ਨੇ ਇਸ ਸਥਾਨ ਤੋਂ ਉੱਪਰੋਂ ਕਬਜ਼ਾ ਕੀਤਾ ਸੀ ਦਿੱਲੀ ਦਾ ਕਿਲ੍ਹਾ ਤੇ ਦਿੱਲੀ ਦੇ ਵਿੱਚ ਸਿੱਖ ਰਾਜ ਸਥਾਪਿਤ ਕੀਤਾ। ਲਗਭਗ ਬਾਰਾਂ ਮਹੀਨੇ ਸਿੱਖਾਂ ਨੇ ਦਿੱਲੀ ਤੇ ਰਾਜ ਕੀਤਾ ਲਾਲ ਕਿਲ੍ਹੇ ਦੇ ਉੱਪਰ। ਉਸ ਤੋਂ ਬਾਅਦ ਆਪਣੀ ਮਰਜ਼ੀ ਦੇ ਨਾਲ ਦਿੱਲੀ ਦਾ ਕਿਲ੍ਹਾ ਛੱਡ ਕੇ ਚੱਲ ਗਏ ਸੀ ਸਿੰਘ ਕਿ ਬਈ ਨਹੀਂ, ਤੁਸੀਂ ਰੱਖੋ, ਸਾਨੂੰ ਕੋਈ ਪਰਵਾਹ ਨਹੀਂ ਆ, ਕਿਉਂਕਿ ਸਿੱਖਾਂ ਦੀ ਭਾਵਨਾ ਸੀ ਕਿ ਉਹ ਜਦੋਂ ਮਰਜ਼ੀ ਦਿੱਲੀ ਨੂੰ ਜਿੱਤ ਲੈਂਦੇ ਸਨ। ਇਸ ਕਰਕੇ ਕਿਹਾ ਜਾਂਦਾ ਕਿ ਇਤਿਹਾਸ ਸਿੱਖਾਂ ਦੀ ਬਹੁਤ ਵੱਡੀ ਕੁਰਬਾਨੀ ਆ ਤੇ ਇਸ ਕੁਰਬਾਨੀ ਨੂੰ ਅਸੀਂ ਸਿਜਦਾ ਕਰਦੇ ਹਾਂ। ਸੋਲਾਂ ਸੌ ਪਝੱਤਰ ਦੇ ਵਿੱਚ ਕੁਰਬਾਨੀ ਹੁੰਦੀ ਆ ਤੇ ਤੁਸੀਂ ਸਭ ਜਾਣਦੇ ਹੋ ਕਿ ਸੋਲਾਂ ਸੌ ਸਤਾਸੀ ਦੇ ਵਿੱਚ ਬਾਰਾਂ ਸਾਲਾਂ ਦੇ ਬਾਅਦ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਜਿਹੜਾ ਸੀ ਭੀਮ ਚੰਦ ਵਰਗੇ ਲੋਕ ਹਮਲਾ ਕਰਦੇ ਨੇ, ਜੰਗਾਂ ਯੁੱਧਾਂ ਕਰਦੇ ਨੇ। ਲਗਭਗ ਤੇਰਾਂ ਜੰਗਾਂ ਜਿਹੜੀਆਂ ਨੇ ਭੀਮ ਰਾਓ, ਜਿਹੜਾ ਭੀਮ ਚੰਦ ਸੀ ਬਿਲਾਸਪੁਰ ਦਾ ਰਾਜਾ, ਉਹਨੇ ਕੀਤੀਆਂ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੁਪੁੱਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ। ਇਹ ਵੇਖੋ ਕਿੰਨੀ ਛੋਟੀ ਸੋਚ ਸੀ ਉਹਨਾਂ ਲੋਕਾਂ ਦੀ ਜਿਨ੍ਹਾਂ ਨੇ ਇੰਨੀ ਛੇਤੀ ਚੇਤਾ ਭੁੱਲ ਗਿਆ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕੁਰਬਾਨੀ ਦਾ। ਮੈਂ ਤੁਹਾਡਾ ਆਪਣਾ principal Bachittar Singh Tarsikka ਇਸ ਮਹਾਨ ਸਥਾਨ ਤੇ ਸਿਜਦਾ ਕਰਦਾ ਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ, ਸਰਦਾਰ ਬਘੇਲ ਸਿੰਘ ਜੀ ਉਹਨਾਂ ਨੂੰ, ਜੱਸਾ ਸਿੰਘ ਰਾਮਗੜੀਆ ਜੀ ਨੂੰ, ਭਾਈ ਮਹਾ ਸਿੰਘ ਜੀ ਉਹਨਾਂ ਨੂੰ ਅਤੇ ਭਾਈ ਦਿਆਲਾ ਜੀ, ਭਾਈ ਸਤੀ ਦਾਸ, ਭਾਈ ਮਤੀ ਦਾਸ ਜੀ ਉਹਨਾਂ ਨੂੰ। ਇਸ ਮੁਬਾਰਕ ਸਥਾਨ ਤੇ ਅੰਦਰ ਜਾ ਕੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਵੀ ਕਰਦੇ ਹਾਂ। ਇਸ ਮੁਬਾਰਕ ਸਥਾਨ ਤੇ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਤੇ ਸਿੰਘਾਂ ਨੂੰ ਮਿੱਠੀ ਜਾਚ ਸਿੱਖ ਕੌਮ ਦੀ ਚੜ੍ਹਦੀ ਕਲਾ ਲਈ ਦੇਗ ਵੀ ਕਰਵਾਈ ਗਈ। ਅਨਮੋਲਦੀਪ, ਹਰਪ੍ਰੀਤ ਸਿੰਘ, ਕਵਲਜੀਤ ਕੌਰ, ਅਸੀਂ ਸਾਰੇ ਜਾਣਿਆਂ ਨੇ ਮੁਬਾਰਕ ਇਸ ਸਥਾਨ ਤੇ ਨਤਮਸਤਕ ਹੋਣ ਲਈ ਆਏ ਹਾਂ। ਵਾਹਿਗੁਰੂ ਸਾਰਿਆਂ ਤੇ ਮਿਹਰ ਕਰਨ।
ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸੰਗਤਾਂ ਨੂੰ ਦਰਸ਼ਨ ਦੇਣ ਦੇ ਲਈ ਸੁਸ਼ੋਭਿਤ ਨੇ। ਬਹੁਤ ਹੀ ਸ਼ਾਨਦਾਰ ਗੁਰਦੁਆਰਾ ਸਾਹਿਬ ਜੀ ਨੂੰ ਸਜਾਇਆ ਗਿਆ ਹੈ। ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਉਹ ਮੁਬਾਰਕ ਸਥਾਨ ਜਿੱਥੇ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਹੋਈ।
ਰਸਨਾ ਗੁਣ ਗੋਪਾਲ ਨਿਤ ਗਾਇਨ, ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੁਖ ਪਲਾਇਨ।